ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅੰਮ੍ਰਿਤਪਾਲ ਸਿੰਘ, ਬਲਾਕ ਪ੍ਰਧਾਨ ਫ਼ਰੀਦਕੋਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਰਜਿਸਟਰਡ number ਦੋ ਸੌ ਪਚਾਨਵੇਂ। ਅੱਜ ਅਸੀਂ ਫਤਿਹਵਾਲਾ ਪਿੰਡ ਦੇ ਨਾਲ ਆਲਿਆਣਾ ਪਿੰਡ ਦੇ ਵਿੱਚ ਆਏ ਹਾਂ। ਇੱਥੇ ਲੋਕਾਂ ਦੀ ਹਾਲਤ ਬਹੁਤ ਤਰਸਯੋਗ ਆ। ਘਰ ਘਰ ਆ ਕੇ ਅਸੀਂ ਇੱਥੇ ਤਕਰੀਬਨ ਲੋਕਾਂ ਨੂੰ ਫੰਗਸ ਇਨਫੈਕਸ਼ਨ ਆ, ਪੈਰ ਗਲੇ ਹੋਏ ਆ, ਬਹੁਤ ਜ਼ਿਆਦਾ ਅ, ਲੋਕਾਂ ਨੂੰ ਪੇਟ ਦੀ ਪ੍ਰੋਬਲਮ ਵੀ ਹੋਈ ਪਈ ਆ। ਕਾਫੀ ਅਸੀਂ ਘਰ ਘਰ ਜਾ ਕੇ ਅਸੀਂ ਇੱਥੇ ਮੈਡੀਕਲ ਦੀਆਂ ਸੁਵਿਧਾਵਾਂ ਦਿੱਤੀਆਂ ਜੋ ਬਲਾਕ ਵੱਲੋਂ, ਬਲਾਕ ਫ਼ਰੀਦਕੋਟ ਵੱਲੋਂ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਨਾਮ ਆ ਤੇ ਤੁਸੀਂ ਕਿਹੜੇ ਲੈਵਲ ਤੇ ਤੁਹਾਡਾ?
ਮੈਂ ਡਾਕਟਰ ਰਛਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਜ਼ਿਲ੍ਹਾ ਫ਼ਰੀਦਕੋਟ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਡਾਕਟਰ ਰਾਜਵਿੰਦਰ ਸਿੰਘ ਜੀ ਮਾਨ, ਜਿਹੜੇ ਕਿ ਪ੍ਰੈਸ ਰਿਪੋਰਟਰ ਨੇ ਅ, ਫ਼ਰੀਦਕੋਟ ਤੋਂ ਸਾਡੇ ਨਾਲ ਆਏ ਹੈ ਔਰ ਉਹਨਾਂ ਨੇ ਸਾਰੀ ਜਿਹੜੀ ਕਵਰੇਜ ਇਸ ਏਰੀਏ ਦੀ ਵੀ ਤਰਸਯੋਗ ਹਾਲਤ ਤੇ ਸਾਡੀ ਜਿਹੜੀ ਹੈਗੀ ਆ ਸੇਵਾ ਦੇ ਦਰਮਿਆਨ ਕਵਰੇਜ ਕੀਤੀ। ਹੀ ਮਨ ਦੁਖੀ ਹੋਇਆ ਕਿ ਲੋਕਾਂ ਦੇ ਜ- ਜਿਹੜਾ ਹੈਗਾ ਜ- ਫਸਲਾਂ ਦਾ ਨੁਕਸਾਨ, ਲੋਕਾਂ ਦੇ ਡੰਗਰਾਂ ਦਾ ਨੁਕਸਾਨ ਔਰ ਲੋਕਾਂ ਦੀ ਜਿਹੜੀ ਮਤਲਬ ਹਾਲਤ ਹੈ, ਉਹ ਬੜੀ ਤਰਸਯੋਗ ਬਣੀ ਹੋਈ ਆ। ਹਰ ਇੱਕ ਨੂੰ, ਕਿਸੇ ਨੂੰ ਕੋਈ ਪ੍ਰੋਬਲਮ ਨੇ ਘੇਰਿਆ ਹੋਇਆ, ਕਿਸੇ ਨੂੰ ਵਾਇਰਲ ਇਨਫੈਕਸ਼ਨ ਨੇ, ਕਿਸੇ ਨੇ ਸਕਿਨ ਦੀਆਂ ਬਿਮਾਰੀਆਂ, ਪੈਰ ਗਲੇ ਹੋਏ ਆ ਲੋਕਾਂ ਦੇ, ਗਾਇਨੀ ਦੀ ਪ੍ਰੋਬਲਮ, ਹਰ ਤਰ੍ਹਾਂ ਦੀਆਂ ਪ੍ਰੋਬਲਮ ਦੇਖ ਕੇ ਮਨ ਬੜਾ ਦੁਖੀ ਹੁੰਦਾ ਹੈ। ਪਰ ਅਸੀਂ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ, ਜ਼ਿਲ੍ਹਾ ਪ੍ਰਧਾਨ, ਸੌਰੀ, ਪੰਜਾਬ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਰਜਿਸਟਰਡ number ਦੋ ਸੌ ਪਚਾਨਵੇਂ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਔਰ ਡਾਕਟਰ ਜਗਦੇਵ ਸਿੰਘ ਜੀ ਚਹਿਲ, ਡਾਕਟਰ ਕਸ਼ਮੀਰ ਸਿੰਘ ਜੀ, ਡਾਕਟਰ ਦਦਾਰ ਸਿੰਘ ਜੀ ਕੋਆਰਡੀਨੇਟਰ, ਡਾਕਟਰ ਸਤਵੀਰ ਸਿੰਘ ਜੀ ਮਿਰਜ਼ਾ ਮਿਰਜ਼ੇ ਕੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਇੱਥੇ ਪਿੰਡ ਫੱਤੇਵਾਲਾ, ਆਲੇਵਾਲਾ ਔਰ ਪਿੰਡ ਪਿੰਡਾਂ ਦੀਆਂ ਬਹੁਤ ਸਾਰੀਆਂ ਢਾਣੀਆਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਘਰਾਂ ਘਰਾਂ ਤੱਕ ਜਾ ਹਾਲਤ ਹੈ ਲੋਕਾਂ ਦੀ ਔਰ ਪ੍ਰਸ਼ਾਸਨ ਨੇ ਇਹਨਾਂ ਦੀ ਸਾਰ ਤੱਕ ਨਹੀਂ ਲਈ ਅੱਜ ਤੱਕ, ਜਿੰਨੇ ਦਿਨਾਂ ਤੋਂ ਪ੍ਰੋਗਰਾਮ ਚੱਲਦਾ। ਔਰ ਸਾਡੀਆਂ ਟੀਮਾਂ ਹਰ ਰੋਜ਼, ਚਾਹੇ ਉਹ ਕਰੋਨਾ ਦਾ ਸਮਾਂ ਸੀ, ਚਾਹੇ ਉਹ ਅ, ਜਿਹੜਾ ਹੈਗਾ ਹੁਣ ਤੇਈ ਦੇ ਹੜ੍ਹਾਂ ਦਾ ਹੈ, ਜਾਂ ਹੁਣ ਦਾ ਜਿਹੜਾ ਹੈਗਾ ਹੈ ਸਮਾਂ ਕੁਦਰਤੀ ਆਫਤ ਦਾ, ਉਹਦੇ ਵਿੱਚ ਅਸੀਂ ਘਰ ਘਰ ਜਾ ਕੇ ਲੋਕਾਂ ਦੀ ਜਿਹੜੀ ਸਾਰ ਲੈਣ ਦੀ ਕੋਸ਼ਿਸ਼ ਕੀਤੀ ਹੈ। ਮਾਲਕ ਇਹਨਾਂ ਲੋਕਾਂ ਤੇ ਵੀ ਤਰਸ ਕਰੇ ਔਰ ਇਹਨਾਂ ਨੂੰ ਸਿਹਤਯਾਬੀ ਬਖਸ਼ੇ ਔਰ ਸਾਨੂੰ ਵੀ ਹਿੰਮਤ, ਤਾਕਤ, ਸ਼ਕਤੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।